ਅਧਿਆਪਕ ਨੂੰ ਸਾਡੇ ਦੇਸ਼ ਵਿੱਚ ਸਭ ਤੋਂ ਉੱਚਾ ਦਰਜਾ ਦਿੱਤਾ ਜਾਂਦਾ ਹੈ ਕਿ ਅਧਿਆਪਕ ਜਿਹੜਾ ਹੁੰਦਾ ਹੈ ਉਹ ਰਾਸ਼ਟਰ ਨਿਰਮਾਤਾ ਹੈ। ਪਰ ਫਰੀਦਕੋਟ ਦੇ ਇੱਕ ਅਧਿਆਪਕ ਦੀ ਅਜਿਹੀ ਕਰਤੂਤ ਸਾਹਮਣੇ ਆਈ ਹੈ ਜਿਹਨੇ ਪੂਰੇ ਅਧਿਆਪਕ ਜਿਹੜੀ ਜਮਾਤ ਹੈ ਉਹਦੇ ਤੇ ਸਵਾਲ ਖੜਾ ਕਰ ਦਿੱਤਾ, ਉਹਨੂੰ ਕਲੰਕਿਤ ਕਰ ਦਿੱਤਾ ਹੈ। ਫਰੀਦਕੋਟ ਦੇ ਇੱਕ ਅਧਿਆਪਕ ਧਰਮਪ੍ਰੀਤ ਸਿੰਘ ਕੋਲੋਂ ਜਿਹੜੇ ਆ ਉਹਦੇ ਕੋਲੋਂ 2 ਕਿਲੋ 560 ਗ੍ਰਾਮ ਅਫੀਮ ਫੜੀ ਗਈ ਹੈ, ਯਾਨੀ ਕਿ 2.5 ਕਿਲੋ ਤੋਂ ਉੱਪਰ ਅਫੀਮ ਦੀ ਤਸਕਰੀ ਕਰਦਾ ਸੀ ਇੱਕ ਸਰਕਾਰੀ ਅਧਿਆਪਕ। ਉਹਦਾ ਸਾਥੀ ਜਿਹੜਾ ਉਹ ਮੌਕੇ ਤੇ ਫੜ ਲਿਆ ਗਿਆ, ਪਰ ਧਰਮਪ੍ਰੀਤ ਹਾਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਪਰ ਇੱਥੇ ਸਵਾਲ ਇਹ ਖੜਾ ਹੁੰਦਾ ਕਿ ਜਿੱਥੇ ਅਸੀਂ ਕਹਿੰਦੇ ਹਾਂ ਕਿ ਪੁਲਿਸ ਦੇ ਵਿੱਚ ਕੁਝ ਕਾਲੀਆਂ ਭੇਡਾਂ ਨੇ ਜਾਂ ਸਾਡੇ ਸਮਾਜ ਦੇ ਵਿੱਚ ਕੁਝ ਅਜਿਹੇ ਅੰਗ ਨੇ ਜਿਨ੍ਹਾਂ ਦੇ ਵਿੱਚ ਲੋਕ ਇਸ ਤਰੀਕੇ ਦੇ ਕੰਮਾਂ ਵਿੱਚ ਪਏ ਹੋਏ ਨੇ, ਉੱਥੇ ਸਭ ਤੋਂ ਪਵਿੱਤਰ ਮੰਨਿਆ ਜਾਣ ਵਾਲਾ ਕਿੱਤਾ, ਅਧਿਆਪਕ ਦਾ ਕਿੱਤਾ, ਉਹਦੇ ਵਿੱਚ ਵੀ ਇਸ ਤਰੀਕੇ ਦੀਆਂ ਕਾਲੀਆਂ ਭੇਡਾਂ ਨੇ। ਇਸ ਅਧਿਆਪਕ ਉੱਪਰ ਪਹਿਲਾਂ ਵੀ 2 ਪਰਚੇ ਨੇ, ਹੁਣ ਤੀਜਾ ਪਰਚਾ ਜਿਹੜਾ ਉਹ 2.5 ਕਿਲੋ ਅਫੀਮ ਦਾ ਪਿਆ ਹੈਗਾ। 2.5 ਕਿਲੋ ਅਫੀਮ ਜਿਹੜੀ ਹੈ ਉਹ ਬਹੁਤ ਵੱਡੀ ਮਾਤਰਾ ਹੁੰਦੀ ਹੈ ਤੇ ਉਹ ਕਮਰਸ਼ੀਅਲ ਦੇ ਵਿੱਚ ਆਉਂਦੀ ਹੈ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜਦ ਅਧਿਆਪਕ ਹੀ ਅਜਿਹੇ ਕਿੱਤਿਆਂ ਵਿੱਚ ਪੈ ਜਾਣਗੇ ਤਾਂ ਸਾਡੇ ਸਮਾਜ ਦੀ ਜਿਹੜੀ ਸਿਰਜਣਾ ਹੋਣੀ ਹੈ ਉਹ ਕਿਸ ਤਰੀਕੇ ਦੀ ਹੋਵੇਗੀ? ਜਿਹੜਾ ਅਧਿਆਪਕ ਅਜਿਹਾ ਕੰਮ ਕਰਦਾ ਹੈ ਉਹ ਬੱਚਿਆਂ ਨੂੰ ਕੀ ਪੜ੍ਹਾਵੇਗਾ? ਉਹ ਬੱਚਿਆਂ ਨੂੰ ਨੈਤਿਕ ਸਿੱਖਿਆ, ਉਹ ਬੱਚਿਆਂ ਨੂੰ ਚੰਗੇ ਨਾਗਰਿਕ ਬਣਨ ਦੀ ਸਿੱਖਿਆ ਕਿਵੇਂ ਦੇ ਦੇਵੇਗਾ? ਤਾਂ ਜਿੱਥੇ ਅਸੀਂ ਸਵਾਲ ਉਠਾਉਣੇ ਆ, ਮੁੱਖ ਮੰਤਰੀ ਸਾਹਿਬ ਲਗਾਤਾਰ ਜਿਹੜੀ ਇਹ ਚੀਜ਼ ਦੇ ਉੱਤੇ ਕੰਮ ਕਰ ਰਹੇ ਆ, ਪਰ ਹੁਣ ਇੱਕ ਇੱਥੇ ਇਹ ਵੀ ਸਵਾਲ ਹੈ ਕਿ ਜੇਕਰ ਪੁਲਿਸ ਦੇ ਵਿੱਚੋਂ ਇੰਨੇ ਅਧਿਕਾਰੀਆਂ ਨੂੰ ਪਾਸੇ ਕਰ ਦਿੱਤਾ ਜਾਂਦਾ ਜਾਂ ਇਹ ਕਿਹਾ ਜਾਂਦਾ ਕਿ ਆਹ ਬੰਦੇ ਜਿਹੜੇ ਆ ਉਹ ਚਿੱਟੇ ਵਾਲਿਆਂ ਨਾਲ ਮਿਲੇ ਹੋਏ ਆ, ਨਸ਼ੇ ਵਾਲਿਆਂ ਨਾਲ ਮਿਲੇ ਹੋਏ ਆ, ਤਾਂ ਉੱਥੇ ਅਜਿਹੇ ਅਧਿਆਪਕਾਂ ਤੇ ਵੀ ਅਜਿਹੀ ਕਾਰਵਾਈ ਹੋਣੀ ਚਾਹੀਦੀ ਹੈ, ਇਹੋ ਜਿਹੀ ਮਿਸਾਲੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਕੋਈ ਹੋਰ ਵਿਅਕਤੀ ਅਜਿਹੇ ਕੰਮ ਨਹੀਂ ਨੱਕ ਨਾ ਕਰੇ। ਵੈਸੇ ਪੰਜਾਬ ਦੇ ਅਧਿਆਪਕ ਅਜਿਹੇ ਕੰਮਾਂ ਤੋਂ ਬਹੁਤ ਦੂਰ ਨੇ, ਪਰ ਕੁਝ ਉਹਨਾਂ ਦੇ ਵਿੱਚ ਵੀ ਕਾਲੀਆਂ ਭੇਡਾਂ ਆਈਆਂ ਜਿਨ੍ਹਾਂ ਨੇ ਅਜਿਹੇ ਕੰਮਾਂ ਦਾ ਲੜ ਫੜ ਲਿਆ। ਤੁਸੀਂ ਇੱਕ ਸਰਕਾਰੀ ਅਧਿਆਪਕ ਹੋ, ਤੁਹਾਡੀ 60-70 ਹਜ਼ਾਰ ਰੁਪਇਆ, ਹੋ ਸਕਦਾ 80,000 ਰੁਪਇਆ ਵੀ ਤਨਖਾਹ ਹੋਵੇਗੀ। ਤੁਹਾਨੂੰ 80,000 ਵਿੱਚ ਜੇਕਰ ਸਬਰ ਨਹੀਂ ਆਉਂਦਾ ਤਾਂ ਤੁਸੀਂ ਅਜਿਹੇ ਕੰਮ ਕਰਕੇ ਜਿਹੜੇ ਦੇਸ਼, ਸਮਾਜ, ਬੱਚਿਆਂ ਦਾ ਭਵਿੱਖ ਖਾ ਰਹੇ ਹੋਣ। ਕਈ ਲੋਕ ਇੱਥੇ ਕਹਿਣਗੇ ਕਿ ਅਫੀਮ ਕੋਈ ਗੱਲ ਨਹੀਂ, ਪਰ ਨਸ਼ਾ ਨਸ਼ਾ ਹੁੰਦਾ ਦੋਸਤੋ, ਤੇ ਨਸ਼ੇ ਦਾ ਕੰਮ ਜਦੋਂ ਕੋਈ ਅਜਿਹਾ ਵਿਅਕਤੀ ਕਰੇ ਜਿਹਤੋਂ ਅਸੀਂ ਉਮੀਦ ਹੀ ਨਹੀਂ ਕਰਦੇ, ਜਿਹਤੋਂ ਅਸੀਂ ਉਮੀਦ ਇਹ ਕਰਦੇ ਹਾਂ ਕਿ ਉਹ ਸਮਾਜ ਨੂੰ ਸੋਹਣਾ ਬਣਾਉਣ ਵਾਲੀ, ਅਧਿਆਪਕ ਉਹ ਵਿਅਕਤੀ ਹੁੰਦਾ ਜਿਹਨੇ ਰਾਸ਼ਟਰਪਤੀ ਤੱਕ ਨੂੰ ਪੜ੍ਹਾਇਆ ਹੁੰਦਾ, ਰਾਸ਼ਟਰਪਤੀ ਵੀ ਉਹਦੇ ਤੋਂ ਪੜ੍ਹ ਕੇ ਬਣਦਾ, ਮਤਲਬ ਵੱਡੇ ਵੱਡੇ ਆਈਏਐਸ ਅਫਸਰ, ਵੱਡੇ ਵੱਡੇ ਆਈਪੀਐਸ ਅਫਸਰ, ਸਾਰੇ ਦੇਸ਼ ਨੂੰ ਚਲਾਉਣ ਵਾਲੇ ਲੋਕ ਜਿਸ ਨੂੰ ਆਪਣਾ ਉਸਤਾਦ ਗੁਰੂ ਮੰਨਦੇ ਆ, ਉਹ ਅਧਿਆਪਕ ਹੁੰਦਾ ਹੈ। ਤੇ ਅਧਿਆਪਕ ਦੀ ਇੱਜ਼ਤ ਸਾਡੇ ਸਮਾਜ 'ਚ ਸਭ ਤੋਂ ਵੱਧ ਹੁੰਦੀ ਹੈ ਕਿ ਕੋਈ ਵੀ ਵਿਅਕਤੀ ਹੈ ਉਹ ਚਾਹੇ ਕਿਸੇ ਅਹੁਦੇ ਤੇ ਪਹੁੰਚ ਜਾਵੇ, ਜਦ ਉਸ ਨੂੰ ਆਪਣਾ ਅਧਿਆਪਕ ਮਿਲਦਾ ਤਾਂ ਉਹਦੇ ਪੈਰੀਂ ਹੱਥ ਜ਼ਰੂਰ ਲਾਉਂਦਾ ਕਿ ਤੁਹਾਡੀ ਵਜ੍ਹਾ ਦੇ ਨਾਲ ਮੈਂ ਅੱਜ ਇੱਥੇ ਹਾਂ।
ਤਾਂ ਅਜਿਹੀ ਕਾਲੀ ਭੇਡ ਫੜੀ ਹੈ ਜਿਹੜੀ ਹੈ ਭੇਡ ਤੇ ਫਰੀਦਕੋਟ ਦੀ ਜਿਹੜੀ ਪੁਲਿਸ ਆ ਉਹਨੇ ਪਰਚਾ ਦਿੱਤਾ ਹੈ, ਬੜੀ ਵਧੀਆ ਕਾਰਵਾਈ ਕੀਤੀ ਹੈ ਤੇ ਹੁਣ ਇਹਨਾਂ ਦੇ ਉੱਤੇ ਸਖਤੀ ਸਰਕਾਰ ਨੂੰ ਵੀ ਕਰਨ ਦੀ ਲੋੜ ਹੈ ਕਿ ਅਜਿਹੇ ਬੰਦੇ ਤੇ ਜਦੋਂ ਕਾਰਵਾਈ ਹੋਵੇ ਤਾਂ ਬਾਕੀ ਸਾਰਿਆਂ ਨੂੰ ਕੰਨ ਹੋ ਜਾਣ ਕਿ ਭਾਈ ਅਜਿਹੇ ਕੰਮਾਂ 'ਚ ਨਾ ਪਾਓ, ਆਪਣੀ ਤਨਖਾਹਾਂ ਤੇ ਗੁਜ਼ਾਰਾ ਕਰਨਾ ਸਿੱਖੋ, ਸਮਾਜ ਨੂੰ ਗਲਤ ਪਾਸੇ ਲਿਜਾਣਾ ਜਿਹੜਾ ਸਹੀ ਨਹੀਂ, ਸਮਾਜ ਨੂੰ ਸਹੀ ਪਾਸੇ ਲੈ ਕੇ ਜਾਓ। ਤੁਸੀਂ ਅਧਿਆਪਕ ਹੋ, ਤੁਸੀਂ ਬੱਚਿਆਂ ਨੂੰ ਇਹ ਸੇਧ ਦੇਣੀ ਹੈ ਕਿ ਨਾ ਨਸ਼ਾ ਕਰਨਾ ਹੈ, ਨਾ ਵੇਚਣਾ ਹੈ, ਨਾ ਨਸ਼ੇ ਵਾਲੇ ਨਾਲ ਕੋਈ ਇਸ ਤਰੀਕੇ ਦਾ ਸੰਬੰਧ ਰੱਖਣਾ ਹੈ। ਤੁਹਾਡੀ ਇਹ ਨੀਤੀ ਬਣਦੀ ਹੈ। ਸੋ ਇਹ ਅਧਿਆਪਕ ਨੇ ਪੂਰੀ ਅਧਿਆਪਕ ਜਮਾਤ ਦਾ ਜਿਹੜਾ ਸਿਰ ਆ ਉਹ ਨੀਵਾਂ ਕੀਤਾ।
ਇੱਦਾਂ ਜੀ, ਕੱਲ੍ਹ ਸਾਡੀ ਜਿਹੜੀ 6 ਤਰੀਕ 6/3/25 ਨੂੰ ਅਸੀਂ ਜਿਹੜਾ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਵਿੱਢਿਆ ਹੈਗਾ, ਉਹਦੀ ਮੁਹਿੰਮ ਦੇ ਦੌਰਾਨ ਹੀ ਕੱਲ੍ਹ ਸਾਡੇ ਜਿਹੜੇ CIA staff Jaito ਹੈਗੇ ਆ, ਇਹਨਾਂ ਨੇ ਇੱਕ ਵਿਅਕਤੀ ਹੈ ਗੁਰਤੀਰਥ ਸਿੰਘ ਉਰਫ ਬੱਬੂ, ਚਹਿਲ ਪਿੰਡ ਦਾ ਹੈਗਾ, ਇਹਨੂੰ ਫੜਿਆ। ਉਹਦੇ ਕੋਲੋਂ 2 ਕਿੱਲੋ ਅਤੇ 560 ਗ੍ਰਾਮ ਅਫੀਮ ਸਾਨੂੰ ਬਰਾਮਦ ਹੋਈ ਸੀ। ਫਿਰ ਜਿਸ ਦੇ ਚੱਲਦੇ ਕਈ 34 ਨੰਬਰ FIR ਸਦਰ ਫਰੀਦਕੋਟ ਥਾਣੇ 'ਚ ਦਿੱਤੀ ਹੈ। ਅਤੇ ਜਦੋਂ ਇਹਨੂੰ ਅਸੀਂ ਪੁੱਛ ਪੜਤਾਲ ਕੀਤੀ ਹੈਗੀ ਹੈ ਕਿ ਭਾਈ ਅਫੀਮ ਕਿੱਥੋਂ ਲੈ ਕੇ ਆਇਆ ਜਾਂ ਇਹਦੇ 'ਚ ਨਾਲ ਕੌਣ ਹੋਰ ਹੈਗੇ ਨੇ ਇਹਦੇ 'ਚ ਇਸ 'ਚ, ਅਤੇ ਇਹਨੂੰ ਦੱਸਿਆ ਕਿ ਇੱਕ ਧਰਮਪ੍ਰੀਤ ਪੁੱਤਰ ਕੌਰ ਸਿੰਘ ਹੈਗਾ ਜੀ ਇੱਥੇ, ਉਹ ਵੀ ਉਸੇ ਪਿੰਡ ਦਾ ਜੀ, ਅਤੇ ਉਹ ਇਹਦੇ ਕੋਲ ਇਹ ਕੰਮ ਕਰਾਉਂਦਾ ਜਾਂ ਉਹ ਵੀ ਸ਼ਾਮਲ ਹੈਗਾ। ਸੋ ਅਸੀਂ ਧਰਮਪ੍ਰੀਤ ਹੋਰਾਂ ਨੂੰ ਵੀ ਇਹਦੇ 'ਚ ਨੋਮੀਨੇਟ ਕੀਤਾ ਇਸ ਮੁਕੱਦਮੇ 'ਚ ਅਤੇ ਉਹਦੀ ਭਾਲ ਜਾਰੀ ਹੈਗੀ ਹੈ।
ਕੀ ਕੰਮ ਕਰਦੇ ਨੇ ਸਰ? ਸਰਕਾਰੀ ਮੁਲਾਜ਼ਮ ਨੇ ਜੀ।
ਇਹ ਜੀ ਸੁਣ ਧਰਮਪ੍ਰੀਤ ਜਿਹੜਾ ਹੈਗਾ ਇਹ ਬਰਗਾੜੀ ਵਾਲੇ ਪਾਸੇ ਕਿਸੇ ਪਿੰਡ ਸ਼ਾਇਦ ਮੱਤੇ 'ਚ ਇੱਕ ਮਾਸਟਰ ਦੀ ਨੌਕਰੀ ਸਰਕਾਰੀ ਦੀ ਕਰਦਾ ਹੈਗਾ।
ਸਰਕਾਰੀ ਅਧਿਆਪਕ ਨੇ?
ਹਾਂਜੀ।
ਜੀ ਜੀ ਜੀ।
ਕਿਸ ਤਰ੍ਹਾਂ ਫਰਦਰ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ 'ਚ ਜੀ ਅਸੀਂ ਹੁਣ ਜਿੱਦਾਂ ਇਹ ਸਰਕਾਰੀ ਮੁਲਾਜ਼ਮ ਹੈਗਾ ਤੇ ਮਹਿਕਮੇ ਨੂੰ ਲਿਖ ਕੇ ਭੇਜਾਂਗੇ ਕਿ ਇਹਦੇ 'ਤੇ ਅਗਲੀ ਜਿਹੜੀ ਵੀ ਆ ਮਹਿਕਮਾ ਨਾਲ ਉਹ ਕਾਰਵਾਈ ਕੀਤੀ ਜਾਵੇ। ਉਹ ਅਸੀਂ ਇੱਕ ਰਿਪੋਰਟ ਬਣਾ ਕੇ ਤੁਰੰਤ ਜਿਹੜੇ ਸੰਬੰਧਿਤ DO ਉਹਨਾਂ ਨੂੰ ਭੇਜ ਕੇ ਅਤੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈਗੀ ਆ। ਇਸੇ ਤਰ੍ਹਾਂ ਹੀ ਕੱਲ੍ਹ ਸਾਡੇ ਜਿਹੜੇ ਸਿਟੀ ਕੋਟਕਪੂਰਾ 'ਚ ਹੈਗੇ ਆ SHO, ਉਹਨਾਂ ਦੀ ਟੀਮ ਨੂੰ ਇੱਕ ਸਫਲਤਾ ਮਿਲੀ ਹੈਗੀ ਆ। ਉਹਨਾਂ ਨੇ ਇੱਕ ਬੰਦਾ ਫੜਿਆ ਹੈਗਾ, ਉਹਦੇ ਕੋਲ 20 ਗ੍ਰਾਮ ਹੈਰੋਇਨ ਜਿਹੜੀ ਕੀ ਕਹਿੰਦੇ ਆ ਉਹ ਬਰਾਮਦ ਹੋਈ ਹੈ। ਉਸ ਤਹਿਤ ਉਹਨਾਂ ਨੇ ਫਿਰ ਇੱਕ 51 ਨੰਬਰ ਮੁਕੱਦਮਾ 226185 ਦਾ NDPS act ਦਾ ਸਿਟੀ ਕੋਟਕਪੂਰੇ ਥਾਣੇ ਤਹਿਤ ਦਿੱਤਾ। ਇਹ ਬੰਦਾ ਜਿਹੜਾ ਫੜਿਆ ਹੈਗਾ ਗੁਰਪ੍ਰੀਤ ਕਾਲਾ ਪੋਪਲੂ, ਇਹਦੇ 'ਤੇ ਪਹਿਲਾਂ ਹੀ 4 ਮੁਕੱਦਮੇ ਹੈਗੇ NDPS ਥਾਣੇ ਦੇ, ਜਾਣੀ ਕਿ ਸਾਦਕ 'ਚ ਹੈਗਾ, ਫਰੀਦਕੋਟ ਸਦਰ 'ਚ ਹੈਗਾ, ਸਿਟੀ ਕੋਟਕਪੂਰੇ 'ਚ ਹੈਗਾ, ਜਾਣੀ ਕਿ ਪਹਿਲਾਂ ਵੀ ਇਹ ਇਹੀ ਕੰਮ ਕਰਦਾ ਅਤੇ ਹੁਣ ਫਿਰ ਉਸੇ ਲੜੀ 'ਚ ਆਪਾਂ ਇਹਨੂੰ ਫੜਿਆ। ਇੱਦਾਂ ਹੀ ਸਿਟੀ ਕੋਟਕਪੂਰੇ ਵਾਲਿਆਂ ਨੇ ਹੋਰ 200 ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਬਰਾਮਦ ਕੀਤੀਆਂ ਅਤੇ ਇੱਕ 52 ਨੰਬਰ FIR ਦਰਜ ਕੀਤੀ ਇੱਕ ਬੰਦੇ 'ਤੇ। ਉਹ ਦੋ ਬੰਦੇ ਨੇ, ਉਹਨਾਂ 'ਤੇ ਵੀ ਜਿਹਨੂੰ ਵੀ ਕਹਿੰਦੇ ਚਮਕੌਰ ਸਿੰਘ ਅਤੇ ਇੱਕ ਦੂਜਾ ਸੁਖਜਿੰਦਰ, ਇਹਨਾਂ ਦੇ ਵੀ ਪਹਿਲਾਂ NDPS ਦੇ ਪਰਚੇ ਹੈਗੇ। ਚਮਕੌਰ 'ਤੇ ਜਿਵੇਂ ਕਿ ਆਪਾਂ ਕਹਿ ਦਈਏ ਸ਼ਰਾਬ ਦੇ 2 ਪਰਚੇ ਨੇ ਅਤੇ NDPS ਦੇ 3 ਪਰਚੇ ਨੇ, ਅਤੇ ਜਿਹੜਾ ਦੂਜਾ ਦੋਸ਼ੀ ਹੈਗਾ ਜੀ ਉਹਦੇ 'ਤੇ ਇੱਕ ਪਰਚਾ ਪਹਿਲਾਂ ਹੀ NDPS act ਦਾ ਕਮਰਸ਼ੀਅਲ ਕੁਆਂਟਿਟੀ ਦਾ ਹੈਗਾ। ਅਤੇ ਇੱਦਾਂ ਹੀ ਸਾਡੇ ਇੰਸਪੈਕਟਰ ਜਿਹੜੇ ਅਮਰਿੰਦਰ ਸਿੰਘ ਇੰਚਾਰਜ CIA ਹੈਗੇ, ਇਹਨਾਂ ਦੀ ਟੀਮ ਨੂੰ ਸਫਲਤਾ ਮਿਲੀ ਕੱਲ੍ਹ। ਇਹਨਾਂ ਨੇ 40 ਕਿੱਲੋ ਜਿਹਨੂੰ ਕਹਿੰਦੇ ਡੋਡਾ ਚੂਰਾ ਪੋਸਤ ਬਰਾਮਦ ਕਰਾਈ ਹੈ, ਕੀਤੀ ਹੈ ਅਤੇ ਇੱਕ 99,000 ਜਿਹੜਾ ਡਰੱਗ ਮਨੀ ਇਹਨਾਂ ਨੇ ਉਹ ਰਿਕਵਰ ਕਰਾਇਆ ਕੀਤਾ ਅਤੇ ਇੱਕ 39 ਨੰਬਰ FIR ਦਰਜ ਅਸੀਂ ਕੀਤੀ ਹੈ ਜੀ ਸਦਰ ਕੋਟਕਪੂਰੇ ਦੇ ਏਰੀਏ 'ਚ। ਇੱਥੇ ਤੁਹਾਨੂੰ ਇਹ ਦੱਸਣਾ ਅਸੀਂ ਜ਼ਰੂਰੀ ਸਮਝਦੇ ਹੈਗੇ ਹਾਂ ਕਿ ਜਿਹੜੀ ਅਸੀਂ ਇਹ ਮੁਹਿੰਮ ਛੇੜੀ ਹੈਗੀ ਆ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ, ਇਹਦੇ ਵਿੱਚ ਅਸੀਂ ਪਿਛਲੇ ਜਿਹਨੂੰ ਕੀ ਕਹਿੰਦੇ ਆ ਕਿ 7 ਮਹੀਨਿਆਂ 'ਚ 165 ਮੁਕੱਦਮਾ ਦਰਜ ਇਹ ਕੀਤਾ, ਜਿਹਦੇ 'ਚ ਕੁੱਲ ਅਸੀਂ 224 ਨਸ਼ਾ ਤਸਕਰ ਕਾਬੂ ਕੀਤੇ ਆ ਅਤੇ ਅਸੀਂ ਪੂਰਾ ਜ਼ੋਰ ਲਾ ਰਹੇ ਹਾਂ ਤਾਂ ਜੋ ਕਿ ਜਿਹੜੇ ਨਸ਼ਿਆਂ ਦੇ ਜਿਹੜੇ ਕਾਰੋਬਾਰ 'ਚ ਮੁਲੱਵਸ ਨੇ ਜਾਂ ਕਾਰੋਬਾਰੀ ਨੇ, ਚਾਹੇ ਉਹ ਕਿਸੇ ਵੀ ਲੈਵਲ ਦੇ ਆ, ਉਹਨਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਜਾਣੀ ਕਿ ਕਾਨੂੰਨ ਦੀ ਗ੍ਰਿਫਤ 'ਚ ਲੈ ਕੇ ਆਈਏ। ਇਸੇ ਤਰ੍ਹਾਂ ਹੀ ਅਸੀਂ ਜਿਹੜੇ ਔਰਗਨਾਈਜ਼ਡ ਕ੍ਰਾਈਮ ਕਰਦੇ ਨੇ, ਕਿੱਦਾਂ ਕਈ ਔਰਗਨਾਈਜ਼ਡ ਕ੍ਰਾਈਮ 'ਚ ਵੀ ਜਿੱਦਾਂ ਕੋਈ ਲੁੱਟਾਂ ਖੋਹਾਂ ਕਰਦੇ ਨੇ, ਚਾਹੇ ਉਹ ਲਗੜਦੇ ਨੇ, ਔਰਗਨਾਈਜ਼ਡ ਕ੍ਰਾਈਮ 'ਚ ਮੁਲੱਵਸ ਹੈਗੇ ਨੇ, ਅਸੀਂ 7 ਮਹੀਨਿਆਂ ਦੌਰਾਨ ਉਹਨਾਂ ਬੰਦਿਆਂ 'ਤੇ 22 ਮੁਕੱਦਮੇ ਦਰਜ ਕੀਤੇ ਅਤੇ 113 ਦੋਸ਼ੀ ਅਸੀਂ ਔਰਗਨਾਈਜ਼ਡ ਕ੍ਰਾਈਮ ਦੇ ਤਹਿਤ ਫੜੇ ਹੈਗੇ ਨੇ। ਅਤੇ ਇਹ ਜਿਹੜੀ ਮੁਹਿੰਮ ਹੈ ਸਾਡੀ ਲਗਾਤਾਰ ਜਾਰੀ ਹੈਗੀ ਹੈ ਅਤੇ ਅਸੀਂ ਇਹਨੂੰ ਅੱਗੇ ਵੀ ਇਹੀ ਕਰਦੇ ਰਹਾਂਗੇ।